ਜੀਰਾ ਦੇ ਪਿੰਡ ਮਨਸੂਰਵਾਲ ਕਲਾਂ ਤੋਂ ਪੰਡੋਰੀ ਖੱਤਰੀਆਂ ਨੂੰ ਜਾਂਦੀ ਸੜਕ ਤੇ ਉਸ ਸਮੇਂ ਦਰਦਨਾਕ ਹਾਦਸਾ ਵਾਪਰ ਗਿਆ, ਜਦੋਂ ਇੱਥੇ ਟੈਂਪੂ ਤੇ ਬੈਠ ਕੇ ਸਕੂਲ ਜਾ ਰਹੇ ਤਿੰਨ ਬੱਚੇ ਅਚਾਨਕ ਸੜਕ ਹਾਦਸੇ ਦੀ ਚਪੇਟ ਵਿੱਚ ਆ ਗਏ, ਜਿਨ੍ਹਾਂ ਵਿੱਚੋਂ ਇੱਕ 14 ਸਾਲਾ ਬੱਚੇ ਦੀ ਬੱਸ ਦੀ ਚਪੇਟ ਵਿੱਚ ਆਉਣ ਕਾਰਨ ਮੌਤ ਹੋ ਗਈ। ਜਾਣਕਾਰੀ ਅਨੁਸਾਰ ਜਦੋਂ ਬੱਚੇ ਟੈਂਪੂ 'ਚ ਬੈਠ ਕੇ ਸਕੂਲ ਜਾ ਰਹੇ ਸਨ ਤਾਂ ਅਚਾਨਕ ਅੱਗੋਂ ਆ ਰਹੀ ਬੱਸ ਤੋਂ ਬਚਣ ਲਈ ਟੈਂਪੂ ਚਾਲਕ ਨੇ ਕੱਟ ਮਾਰਿਆ, ਜਿਸ ਦੌਰਾਨ ਇਹ ਹਾਦਸਾ ਵਾਪਰ ਗਿਆ। ਜ਼ਿਕਰਯੋਗ ਹੈ ਕਿ ਜਿਸ ਬੱਚੇ ਦੀ ਮੌਤ ਹੋਈ ਹੈ, ਉਸ ਦੇ ਪਰਿਵਾਰ ਵਿੱਚ ਉਸ ਦੀ ਮਾਂ ਅਤੇ ਦੋ ਭੈਣਾਂ ਹਨ, ਜਿਨ੍ਹਾਂ ਕੋਲ ਰਹਿਣ ਲਈ ਮਕਾਨ ਵੀ ਨਹੀਂ ਹੈ।
ਟੈਂਪੂ 'ਚ ਜੀ ਵੈਨ ਵੱਜੀ, ਵੈਨ ਤੇ ਟੈਂਪੂ ਨੇ ਕੱਟ ਮਾਰਿਆ ਤੇ ਜੀ ਅਸੀਂ ਥੱਲੇ ਡਿੱਗ ਗਏ ਦੋਨੇ।
ਅੱਛਾ।
ਤੇ ਇੱਕ ਜਿਹਦੇ ਸਿਰ ਤੋਂ ਦੀ ਲੰਘ ਗਿਆ ਟੈਂਪੂ ਤੇ ਇੱਕ ਦੇ ਫੇਟ ਵੱਜੀ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸਰਕਾਰੀ ਹਾਈ ਸਕੂਲ ਪੰਡੋਰੀ ਖੱਤਰੀਆਂ।
ਤੇ ਇਹ ਟੱਕਰ ਕਿਹਦੇ ਨਾਲ ਹੋਈ?
ਟੱਕਰ ਵੈਨ ਨਾਲ ਜੀ, ਸਕੂਲ ਦੀ ਵਾਲੀ ਨਾਲ।
ਕਿੰਨੇ ਕੁ ਬੱਚੇ ਸੀ ਤੁਹਾਡੇ ਟੈਂਪੂ ਦੇ ਵਿੱਚ? ਕਿੰਨੇ ਕੁ ਬੱਚੇ ਸੀ?
ਬੱਚੇ ਸੀਗੇ ਜੀ 10 12 ਸੀਗੇ।
ਕਿੰਨੇ ਵਜੇ ਦਾ ਟਾਈਮ ਸੀ?
ਟਾਈਮ ਜੀ 8-9 ਵਜੇ ਜੀ।
ਇਹ ਜਿਹੜੀ ਦੁਰਘਟਨਾ ਸਾਡੇ ਪਿੰਡ ਹੋਈ ਆ, ਇਹ ਬੜੇ ਹੀ ਗਰੀਬ ਘਰ ਦੇ ਬੱਚੇ ਸੀਗੇ। ਦੋ ਤਿੰਨ ਬੱਚੇ ਹੋਏ ਆ, ਇੱਕ ਦੇ ਵਿੱਚੋਂ ਮੌਤ ਹੋ ਚੁੱਕੀ ਜਿਹੜੀ। ਤੇ ਸੁਬਾਹ ਟੈਂਪੂ ਮਾਸਟਰਾਂ ਨੇ ਹੀ ਲਾ ਕੇ ਦਿੱਤਾ ਸੀ ਇਹਨਾਂ ਨੂੰ ਵੀ ਜਾਣੀ ਕਿ ਸਕੂਲ ਜਾਣ ਵਾਸਤੇ, ਤੇ ਉਹ ਧੁੰਦ ਜ਼ਿਆਦਾ ਸੀਗੀ। ਉਹ ਸਕੂਲ ਵੈਨ ਦੇ ਜਦੋਂ ਨੇੜੇ ਜਾ ਕੇ ਕੁਛ ਉਹਨੇ ਕੱਟ ਵੱਜ ਗਿਆ, ਜਿਹੜਾ ਬੱਚੇ ਸੀਗੇ, ਬੱਚੇ ਖਿੰਡ ਕੇ ਸਕੂਲ ਵੈਨ ਦੇ, ਇਹ ਜਿਹੜਾ ਬੱਚਾ ਸੀਗਾ, ਇਹ ਸਕੂਲ ਵੈਨ ਦੇ ਥੱਲੇ ਇਹਦਾ ਸਿਰ ਆ ਗਿਆ ਜੀ। ਇੱਥੋਂ ਜੀਰੇ ਲੈ ਕੇ ਗਏ, ਜੀਰੋ ਫਿਰੋਜ਼ਪੁਰ ਲੈ ਕੇ ਗਏ, ਫਰੀਦਕੋਟ ਜਾ ਕੇ ਉਹਦੀ ਜਿਹੜੀ ਡੈਥ ਹੋ ਚੁੱਕੀ ਆ। ਤੇ ਇਹਦਾ ਇਹ ਬੱਚੇ ਆ ਜਿਹੜੇ, ਇਹਨਾਂ ਦਾ ਪਿਓ ਵੀ ਸਿਰ ਤੇ ਨਹੀਂਗਾ। ਪਿੱਛੇ 2 ਸਾਲ ਕੁ ਹੋ ਗਿਆ ਉਹਦੀ ਪਿਓ ਦੀ ਵੀ ਮੌਤ ਹੋ ਚੁੱਕੀ ਆ। ਤੇ ਦੋ ਧੀਆਂ ਤੇ ਚਾਰ ਬੱਚੇ ਸੀਗੇ, ਦੋ ਭਰਾ ਦੋ ਭੈਣਾਂ ਜੀ। ਤੇ ਬੜੇ ਆ ਪਿੰਡ ਨੇ ਮਨਸੂਰਵਾਲ ਨੇ ਧਰਮਸ਼ਾਲਾ ਦੇ ਵਿੱਚ ਇੱਕ ਤਰਸ ਦੇ ਯੋਗ ਕਰਕੇ ਭਾਏ ਸੀਗੇ, ਜਿਹੜਾ ਘਰ ਵੀ ਇਹਨਾਂ ਦਾ ਆਪਦੇ ਕੋਲੇ ਜਾਣੀ ਕਿ ਕੋਈ ਵਧੀਆ ਰਹਿਣ ਦਾ ਪ੍ਰਬੰਧ ਹੈ ਨਹੀਂਗਾ।
ਜੀਰਾ ਦੇ ਪਿੰਡ ਮਨਸੂਰਵਾਲ ਕਲਾਂ ਤੋਂ ਪੰਡੋਰੀ ਖੱਤਰੀਆਂ ਨੂੰ ਜਾਂਦੀ ਸੜਕ ਤੇ ਉਸ ਸਮੇਂ ਦਰਦਨਾਕ ਹਾਦਸਾ ਵਾਪਰ ਗਿਆ, ਜਦੋਂ ਇੱਥੇ ਟੈਂਪੂ ਤੇ ਬੈਠ ਕੇ ਸਕੂਲ ਜਾ ਰਹੇ ਤਿੰਨ ਬੱਚੇ ਅਚਾਨਕ ਸੜਕ ਹਾਦਸੇ ਦੀ ਚਪੇਟ ਵਿੱਚ ਆ ਗਏ, ਜਿਨ੍ਹਾਂ ਵਿੱਚੋਂ ਇੱਕ 14 ਸਾਲਾ ਬੱਚੇ ਦੀ ਬੱਸ ਦੀ ਚਪੇਟ ਵਿੱਚ ਆਉਣ ਕਾਰਨ ਮੌਤ ਹੋ ਗਈ। ਜਾਣਕਾਰੀ ਅਨੁਸਾਰ ਜਦੋਂ ਬੱਚੇ ਟੈਂਪੂ 'ਚ ਬੈਠ ਕੇ ਸਕੂਲ ਜਾ ਰਹੇ ਸਨ ਤਾਂ ਅਚਾਨਕ ਅੱਗੋਂ ਆ ਰਹੀ ਬੱਸ ਤੋਂ ਬਚਣ ਲਈ ਟੈਂਪੂ ਚਾਲਕ ਨੇ ਕੱਟ ਮਾਰਿਆ, ਜਿਸ ਦੌਰਾਨ ਇਹ ਹਾਦਸਾ ਵਾਪਰ ਗਿਆ। ਜ਼ਿਕਰਯੋਗ ਹੈ ਕਿ ਜਿਸ ਬੱਚੇ ਦੀ ਮੌਤ ਹੋਈ ਹੈ, ਉਸ ਦੇ ਪਰਿਵਾਰ ਵਿੱਚ ਉਸ ਦੀ ਮਾਂ ਅਤੇ ਦੋ ਭੈਣਾਂ ਹਨ, ਜਿਨ੍ਹਾਂ ਕੋਲ ਰਹਿਣ ਲਈ ਮਕਾਨ ਵੀ ਨਹੀਂ ਹੈ।
ਟੈਂਪੂ 'ਚ ਜੀ ਵੈਨ ਵੱਜੀ, ਵੈਨ ਤੇ ਟੈਂਪੂ ਨੇ ਕੱਟ ਮਾਰਿਆ ਤੇ ਜੀ ਅਸੀਂ ਥੱਲੇ ਡਿੱਗ ਗਏ ਦੋਨੇ।
ਅੱਛਾ।
ਤੇ ਇੱਕ ਜਿਹਦੇ ਸਿਰ ਤੋਂ ਦੀ ਲੰਘ ਗਿਆ ਟੈਂਪੂ ਤੇ ਇੱਕ ਦੇ ਫੇਟ ਵੱਜੀ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸਰਕਾਰੀ ਹਾਈ ਸਕੂਲ ਪੰਡੋਰੀ ਖੱਤਰੀਆਂ।
ਤੇ ਇਹ ਟੱਕਰ ਕਿਹਦੇ ਨਾਲ ਹੋਈ?
ਟੱਕਰ ਵੈਨ ਨਾਲ ਜੀ, ਸਕੂਲ ਦੀ ਵਾਲੀ ਨਾਲ।
ਤੁਸੀਂ?
ਕਿੰਨੇ ਕੁ ਬੱਚੇ ਸੀ ਤੁਹਾਡੇ ਟੈਂਪੂ ਦੇ ਵਿੱਚ, ਕਿੰਨੇ ਕੁ ਬੱਚੇ ਸੀ?
ਬੱਚੇ ਸੀਗੇ ਜੀ 10-12 ਸੀਗੇ।
ਕਿੰਨੇ ਵਜੇ ਦਾ ਟਾਈਮ ਸੀ?
ਟਾਈਮ ਜੀ 8-9 ਵਜੇ ਜੀ।
ਇਹ ਜਿਹੜੀ ਦੁਰਘਟਨਾ ਸਾਡੇ ਪਿੰਡ ਹੋਈ ਆ, ਇਹ ਬੜੇ ਹੀ ਗਰੀਬ ਘਰ ਦੇ ਬੱਚੇ ਸੀਗੇ। ਦੋ ਤਿੰਨ ਬੱਚੇ ਹੋਏ ਆ, ਇੱਕ ਦੇ ਵਿੱਚੋਂ ਮੌਤ ਹੋ ਚੁੱਕੀ ਜਿਹੜੀ। ਅਤੇ ਸੁਬਾਹ ਟੈਂਪੂ ਮਾਸਟਰਾਂ ਨੇ ਹੀ ਲਾ ਕੇ ਦਿੱਤਾ ਸੀ ਇਹਨਾਂ ਨੂੰ ਵੀ ਜਾਣੀ ਕਿ ਸਕੂਲ ਜਾਣ ਵਾਸਤੇ, ਅਤੇ ਉਹ ਧੁੰਦ ਜ਼ਿਆਦਾ ਸੀਗੀ। ਉਹ ਸਕੂਲ ਵੈਨ ਦੇ ਜਦੋਂ ਨੇੜੇ ਜਾ ਕੇ ਕੁਛ ਉਹਨੇ ਕੱਟ ਵੱਜ ਗਿਆ, ਜਿਹੜਾ ਬੱਚੇ ਸੀਗੇ, ਬੱਚੇ ਖਿੰਡ ਕੇ ਸਕੂਲ ਵੈਨ ਦੇ, ਇਹ ਜਿਹੜਾ ਬੱਚਾ ਸੀਗਾ ਇਹ ਸਕੂਲ ਵੈਨ ਦੇ ਥੱਲੇ ਇਹਦਾ ਸਿਰ ਆ ਗਿਆ ਜੀ। ਇੱਥੋਂ ਜੀਰੇ ਲੈ ਕੇ ਗਏ, ਜੀਰੋ ਫਿਰੋਜ਼ਪੁਰ ਲੈ ਕੇ ਗਏ ਜੀ, ਫਰੀਦਕੋਟ ਜਾ ਕੇ ਉਹਦੀ ਜਿਹੜੀ ਡੈਥ ਹੋ ਚੁੱਕੀ ਆ। ਅਤੇ ਇਹ ਬੱਚੇ ਆ ਜਿਹੜੇ, ਇਹਨਾਂ ਦਾ ਪਿਓ ਵੀ ਸਿਰ 'ਤੇ ਨਹੀਂ ਗਾ। ਪਿੱਛੇ 2 ਸਾਲ ਕੁ ਹੋ ਗਿਆ ਉਹਦੀ ਪਿਓ ਦੀ ਵੀ ਮੌਤ ਹੋ ਚੁੱਕੀ ਆ। ਅਤੇ ਦੋ ਧੀਆਂ ਅਤੇ ਚਾਰ ਬੱਚੇ ਸੀਗੇ, ਦੋ ਭਰਾ ਦੋ ਭੈਣਾਂ ਜੀ। ਅਤੇ ਬੜੇ ਆਹ ਪਿੰਡ ਨੇ ਮਨਸੂਰਵਾਲ ਨੇ ਧਰਮਸ਼ਾਲਾ ਦੇ ਵਿੱਚ ਇੱਕ ਤਰਸ ਦੇ ਯੋਗ ਕਰਕੇ ਬਹਾਏ ਸੀਗੇ, ਜਿਹੜਾ ਘਰ ਵੀ ਇਹਨਾਂ ਦਾ ਆਪਦੇ ਕੋਲੇ ਜਾਣੀ ਕਿ ਕੋਈ ਵਧੀਆ ਰਹਿਣ ਦਾ ਪ੍ਰਬੰਧ ਹੈ ਨਹੀਂ ਗਾ।